ਦੋਸਤੋ, ਮੇਰੀ ਅੱਜ ਦੀ ਜਿਹੜੀ ਆ ਵੀਡੀਓ ਆ, ਇਹ ਸਿੱਖ ਸੰਸਥਾਵਾਂ ਨੂੰ ਇੱਕ ਸਵਾਲ ਆ ਤੇ ਮੈਂ ਚਾਹੁੰਦਾ ਵੀ ਇਹ ਸਵਾਲ ਉਹਨਾਂ ਨੂੰ ਉਹ ਇਹਦਾ ਜਵਾਬ ਦੇਣ, ਠੀਕ ਆ? ਤੇ ਮੇਰੀ ਇਹ ਵੀਡੀਓ ਸਾਰੀਆਂ ਸਿੱਖ ਸੰਸਥਾਵਾਂ ਤੱਕ ਪਹੁੰਚਦੀ ਕਰ ਦਿਓ, ਠੀਕ ਹੈ ਜੀ। ਮੇਰੇ ਹੱਥ ਵਿੱਚ ਆ ਦੋ ਕਾਰਡ ਆ, ਇਹ ਇਨਵੀਟੇਸ਼ਨ ਆ ਆਪਣੇ ਦੇਸ਼ ਦੇ ਉੱਤਰ ਪ੍ਰਦੇਸ਼ ਦੇ ਵਿੱਚ ਅਯੋਧਿਆ ਵਿੱਚ ਸ਼੍ਰੀ ਰਾਮਚੰਦਰ ਭਗਵਾਨ ਸ਼੍ਰੀ ਰਾਮਚੰਦਰ ਜੀ ਦੀ ਜਨਮ ਭੂਮੀ ਦੇ ਸਥਾਨ ਤੇ ਇੱਕ ਮੰਦਿਰ ਬਣ ਰਿਹਾ, ਠੀਕ ਆ? ਤੇ ਉਹ ਮੰਦਿਰ ਦਾ ਇਨਵੀਟੇਸ਼ਨ ਆਇਆ ਸਾਡੇ ਘਰੇ, ਜੋ ਕਿ ਪੰਜਾਬ ਦੇ ਫਰੀਦਕੋਟ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਕਸਬੇ ਜੈਤੋ ਵਿੱਚ ਆ। ਮੇਰੇ ਕਹਿਣ ਦਾ ਮਤਲਬ ਆ ਵੀ ਸਭ ਤੋਂ ਪਹਿਲਾਂ ਤਾਂ ਮੈਂ ਹਿੰਦੂ ਜਗਤ ਦੇ ਜਿੰਨੇ ਵੀ ਭੈਣ ਭਰਾ ਮੇਰੇ ਵੀਡੀਓ ਦੇਖ ਰਹੇ ਆ, ਸਭ ਨੂੰ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਇਸ ਨਵੇਂ ਬਣ ਰਹੇ ਮੰਦਿਰ ਦੀ ਹਾਰਦਿਕ ਵਧਾਈ ਹੋਵੇ ਜੀ। ਤੇ ਉਸ ਤੋਂ ਬਾਅਦ ਮੈਂ ਕਹਿਣਾ ਚਾਹੁੰਦਾ ਵੀ ਇਹ ਕਾਰਡ ਸਾਡੇ ਘਰੇ ਆਇਆ, ਸਾਡੇ ਘਰ ਮਤਲਬ ਸਾਰੇ ਦੇਸ਼ 'ਚ ਵੰਡੇ ਜਾ ਰਹੇ ਆ, ਤੇ ਇਹ ਕਾਰਡ ਪੰਦਰਾਂ ਰੁਪਈਆਂ ਦਾ ਘੱਟੋ ਘੱਟ ਪੰਜ ਰੁਪਈਏ ਦੇ ਨਾਲ ਪ੍ਰਸ਼ਾਦ ਵਜੋਂ ਚਾਵਲ ਆਏ, ਪੀਲੇ ਚਾਵਲ ਵੀ। ਇਹ ਦੇਖੋ ਤੁਸੀਂ ਵੀ ਕਿੰਨਾ ਪੈਸਾ ਇਨਵੈਸਟ ਹੋ ਰਿਹਾ ਹਿੰਦੂ ਧਰਮ ਦੇ ਪ੍ਰਚਾਰ ਲਈ। ਇਹ ਸ਼ਲਾਘਾਯੋਗ ਕਦਮ ਆ ਹਿੰਦੂ ਧਰਮ ਦਾ, ਆਪਦੇ ਧਰਮ ਨੂੰ ਇੰਨੇ ਸਮਰ ਸਮਰਪਿਤ ਆ ਉਹ। ਮੇਰਾ ਚਿੱਤ ਖੁਸ਼ ਹੋ ਗਿਆ ਜਦੋਂ ਮੈਂ ਕਾਰਡ ਦੇਖਿਆ ਵੀ ਯਾਰ ਵੀ ਅਗਲੇ ਆਪਦੇ ਧਰਮ ਨੂੰ ਕਿੰਨੇ ਸਮਰਪਿਤ ਆ। ਤੇ ਇੱਧਰ ਆਪਣੇ ਵਾਲੇ ਦੇਖ ਲਓ, ਬਾਰਾਂ ਤੇਰਾਂ ਸੌ ਕਰੋੜ ਰੁਪਈਆ ਬਜਟ ਆ ਐਸ ਜੀ ਪੀ ਸੀ ਦਾ। ਸਿੱਖਾਂ ਦੀਆਂ ਇੰਨੀਆਂ ਸੰਸਥਾਵਾਂ ਤੀਜੇ ਦਿਨ ਪਿੰਡਾਂ 'ਚ ਵੜ ਜਾਂਦੇ ਆ, ਦਿਓ ਜੀ ਫੰਡ ਦੇ ਦਿਓ, ਅਸੀਂ ਐਂ ਕਰਨਾ ਸੀ, ਉਹ ਕਰਨਾ, ਸਿੱਖ ਪਰ ਉਹ ਕਰਨਾ, ਹੈ ਨਾ, ਪ੍ਰਚਾਰ ਲਈ। ਤੇ ਉਹ ਪ੍ਰਚਾਰ ਲਈ ਇੰਨੇ ਪੈਸੇ ਇਕੱਠੇ ਕਰ ਕਰਕੇ ਤੁਸੀਂ ਕਰਦੇ ਕੀ ਹੋ? ਸਿੱਖ ਸੰਸਥਾਵਾਂ ਨੂੰ ਇਹ ਸਵਾਲ ਆ ਮੇਰਾ। ਗੁਰਦੁਆਰੇ ਤੁਹਾਡੇ ਤੋਂ ਨਹੀਂ ਚਲਾਏ ਜਾਂਦੇ, ਗ੍ਰੰਥੀਆਂ ਨੂੰ, ਕੀਰਤਨੀਆਂ ਨੂੰ, ਰਾਗੀਆਂ ਨੂੰ, ਢਾਡੀਆਂ ਨੂੰ, ਇਹਨਾਂ ਨੂੰ ਤੁਹਾਨੂੰ ਤਨ ਤੁਹਾਡੇ ਤੋਂ ਤਨਖਾਹ ਨਹੀਂ ਦਿੱਤੀ ਜਾਂਦੀ। ਥੋ ਵੀਡੀਓ ਤੁਹਾਡੀਆਂ ਵਾਇਰਲ ਹੁੰਦੀਆਂ ਪੈਸੇ ਪਿੱਛੇ ਲੜਦਿਆਂ ਦੀਆਂ, ਹੈਂ। ਤੇ ਜਿਹਦੇ ਪਿੰਡ ਜਿਹੜੇ ਆਪਣੇ ਯੂਥ ਆਪਣਾ, ਉਹ ਕੀ ਸੋਚਦਾ ਹੋਊਗਾ ਵੀ ਇਹ ਤਾਂ ਵੀ ਪੈਸੇ ਪਿੱਛੇ ਲੜਨ ਵਾਲੇ ਰਹਿ ਗਏ, ਕੋਈ ਪ੍ਰਚਾਰਕ ਹੀ ਹੈ ਨਹੀਂ ਆਪਣੀ ਕੌਮ ਦੇ ਵਿੱਚ, ਹੈਂ। ਵੀ ਇਹ ਇਹਨਾਂ ਤੋਂ ਆਪਣੇ ਜਿਹੜੇ ਗੁਰੂ ਦੇ ਵਜ਼ੀਰ ਆ, ਗ੍ਰੰਥੀ, ਉਹਨਾਂ ਦੇ ਘਰ ਨਹੀਂ ਸਹੀ ਚੱਲ ਰਹੇ, ਉਹਨਾਂ ਨੂੰ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ, ਪੈਸੇ ਪਿੱਛੇ ਲੜ ਪੈਂਦੇ ਆ ਇਹ, ਤੇ ਇਹ ਕੀ ਸਾਡਾ ਸਵਾਰ ਦੇਣਗੇ, ਹੈਂ? ਤੇ ਦੂਜੀ ਗੱਲ, ਇੱਕ ਗੱਲ ਹੋਰ ਕਰਦੇ ਆਪਾਂ, ਇਹ ਬਹੁਤ ਖੁਸ਼ੀ ਦੀ ਗੱਲ ਆ ਵੀ ਭਗਵਾਨ ਸ਼੍ਰੀ ਰਾਮਚੰਦਰ ਜੀ ਦਾ ਜਨਮ ਦਿਹਾੜਾ ਜਿਹੜਾ ਜਿਹੜਾ ਮੰਦਿਰ ਬਣ ਰਿਹਾ, ਬਹੁਤ ਵੀ ਸਾਰੇ ਦੇਸ਼ 'ਚ, ਸਾਰੀ ਦੁਨੀਆ 'ਚ ਇਹਦਾ ਪ੍ਰਚਾਰ ਹੋ ਰਿਹਾ। ਅਸੀਂ ਵੀ ਖੁਸ਼ ਹਾਂ। ਅਸੀਂ ਚਾਹੁੰਦੇ ਵੀ ਸਿੱਖ ਧਰਮ ਦਾ ਵੀ ਇਸੇ ਤਰ੍ਹਾਂ ਪ੍ਰਚਾਰ ਹੋਵੇ, ਠੀਕ ਆ? ਵੀ ਇਹਨੂੰ ਦੇਖ ਕੇ ਹੁਣ ਸਾਡੇ ਘਰੇ ਕਾਰਡ ਆਇਆ, ਸਾਡੇ ਘਰ ਦੇ ਸਾਰੇ ਜਿੰਨੇ ਵੀ ਪਰਿਵਾਰਕ ਮੈਂਬਰ ਆ, ਸਾਰਿਆਂ ਨੇ ਪੜ੍ਹਿਆ, ਮਤਲਬ ਸਾਰਿਆਂ ਨੂੰ ਇੱਕ ਜਾਣਕਾਰੀ ਹੋਊਗੀ ਹਿੰਦੂ ਧਰਮ ਬਾਰੇ। ਮਗਰ ਮੇਰਾ ਮਤਲਬ ਵੀ ਉਹਨਾਂ ਨੇ ਇੱਕ ਹਿਸਾਬ ਨਾਲ ਪ੍ਰਚਾਰ ਕੀਤਾ ਆਪਦੇ ਧਰਮ ਦਾ।
ਤੇ ਜਿਹੜੇ ਆਪਣੇ ਧਰਮ ਵਾਲੇ ਆ, ਸਿੱਖ ਧਰਮ ਵਾਲੇ ਆ, ਇਹਨਾਂ ਨੇ ਕੀ ਕੀਤਾ? ਕੁਛ ਨਹੀਂ। ਇਹ ਪਤਾ ਕਦੋਂ ਐਕਟਿਵ ਹੁੰਦੇ ਆ? ਜਦੋਂ ਕੋਈ ਕੈਪਰੀ ਪਾ ਕੇ ਗੁਰਦੁਆਰਾ ਸਾਹਿਬ ਵਿੱਚ ਐਂਟਰ ਕਰਦੀ ਹੈ ਕੁੜੀ ਤੇ ਵੀਡੀਓ ਬਣਾ ਕੇ, ਉਹਨਾਂ ਨੂੰ ਉਦੋਂ ਲੱਗਦਾ ਵੀ ਸਾਡੀ ਤਾਂ ਹੁਣ ਟੀ ਆਰ ਪੀ ਡਿੱਗੂਗੀ। ਉਹ ਕੈਪਰੀ ਵਾਲੀ ਵੀਡੀਓ ਤੁਸੀਂ ਸਾਰਿਆਂ ਨੇ ਦੇਖੀ ਆ। ਤੇ ਇਹ ਪਤਾ ਕੀ ਕਰਦੇ ਵੀ ਟੀ ਆਰ ਪੀ ਡਿੱਗੂਗੀ, ਸਾਡੀਆਂ ਗੋਲਕਾਂ 'ਚ ਵੀ ਮਤਲਬ ਸਾਨੂੰ ਪੈਸੇ ਦੀ ਘਾਟ ਆ ਜੂਗੀ, ਚੜ੍ਹਾਵਾ ਚੜ੍ਹਨਾ ਬੰਦ ਹੋ ਜੂ। ਇਹ ਕੀ ਕਰਦੇ? ਐਕਟਿਵ ਹੋ ਜਾਂਦੇ ਆ ਤੇ ਉਹਨਾਂ ਦੇ ਘਰੇ ਜਾ ਵੜਦੇ ਉਹ ਕੁੜੀ ਕੇ ਇਹ, ਤੇ ਉਹਨੂੰ ਕਨਵਿੰਸ ਕਰਕੇ ਤੇ ਉਦੋਂ ਆਪਦੇ ਹੱਕ 'ਚ ਬਿਆਨ ਦਵਾਉਂਦੇ ਆ। ਉਸ ਤੋਂ ਬਾਅਦ, ਉਸ ਘਟਨਾ ਤੋਂ ਬਾਅਦ ਦੇਖੋ ਵੀ ਉੱਥੇ ਆਪਾਂ ਨੂੰ ਫੋਟੋਆਂ ਖਿੱਚਣ ਤੋਂ ਵੀ ਨਹੀਂ ਰੋਕਿਆ ਜਾ ਰਿਹਾ। ਹੁਣ ਜਿਹੜੇ ਵੀ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਜਾਂਦੇ ਆ ਨਾ ਮੱਥਾ ਟੇਕਣ, ਉਹਨਾਂ ਨੂੰ ਹੁਣ ਫੋਟੋਆਂ ਖਿੱਚਣ ਤੋਂ ਰੋਕਿਆ ਨਹੀਂ ਜਾ ਰਿਹਾ, ਕਿਉਂਕਿ ਉਹ ਘਟਨਾ ਤੋਂ ਬਾਅਦ ਇਹਨਾਂ ਨੂੰ ਪਤਾ ਸੀ ਟੀ ਆਰ ਪੀ ਡਿੱਗੂਗੀ, ਚੜ੍ਹਾਵੇ 'ਚ ਕਮੀ ਆ ਜੂਗੀ। ਵੀ ਇਹ ਉਦੋਂ ਐਕਟਿਵ ਹੁੰਦੇ ਜਦੋਂ ਇਹਨਾਂ ਦੀ ਚੜ੍ਹਾਵੇ 'ਚ ਕਮੀ ਆਉਂਦੀ ਆ। ਵੀ ਉਹ ਇਹ ਧਰਮ ਪ੍ਰਚਾਰ ਕਿਉਂ ਨਹੀਂ ਕਰਦੇ ਹੈ? ਮੈਂ ਮੇਰੀ ਗੱਲ ਇਹ ਸਵਾਲ ਹੈ, ਇਹ ਸਿੱਖ ਸੰਸਥਾਵਾਂ ਨੂੰ ਨਾ ਹੀ ਕੋਈ ਬੋਲਦਾ। ਇਹਨਾਂ ਨੂੰ ਜਾ ਕੇ ਤੁਸੀਂ ਸਵਾਲ ਕਰੋ ਵੀ ਭਾਈ ਤੁਸੀਂ ਉਦੋਂ ਹੀ ਚੜ੍ਹਾਵੇ, ਜਦੋਂ ਚੜ੍ਹਾਵੇ 'ਚ ਕਮੀ ਆਉਣ ਦੀ ਗੱਲ ਹੁੰਦੀ ਹੈ, ਤੁਸੀਂ ਉਦੋਂ ਕਿਉਂ ਐਕਟਿਵ ਹੁੰਦੇ ਹੋ? ਉਹ ਤੁਸੀਂ ਘਰਾਂ 'ਚ ਜਾ ਕੇ ਲੋਕਾਂ ਨੂੰ ਕਿਉਂ ਨਹੀਂ ਸਮਝਾਉਂਦੇ ਵੀ ਜਿਹੜੇ ਤੁਹਾਡੇ ਮੁੰਡੇ ਮੋਨੇ ਆ, ਪੰਜਾਬ ਦੇ ਲੋਕੋ ਜਾਂ ਦੇਸ਼ ਦੇ ਲੋਕੋ, ਵੀ ਇਹਨਾਂ ਦੇ ਜੂੜੇ ਰਖਾਓ, ਇਹਨਾਂ ਨੂੰ ਪੈਂਤੀ ਅੱਖਰੀ ਯਾਦ ਕਰਵਾਓ, ਸਕੂਲਾਂ ਵਾਲਿਆਂ ਨਾਲ ਗੱਲ ਕਰੋ ਵੀ ਜਾ ਕੇ ਭਾਈ ਵੀ ਪੰਜਾਬੀ ਨੂੰ ਜ਼ਰੂਰੀ ਵਿਸ਼ੇ ਵਜੋਂ ਪੜ੍ਹਾਓ, ਊੜਾ ਆੜਾ ਪੜ੍ਹਾਓ, ਜਵਾਕਾਂ ਨੂੰ ਆਉਂਦਾ ਹੀ ਨਹੀਂ ਅੱਜ ਕੱਲ੍ਹ। ਤੇ ਜਿਹੜੇ ਗੁਰਮੁਖੀ ਆ, ਗੁਰਮੁਖੀ ਕੀ ਹੁੰਦੀ ਆ, ਐਂ ਨਹੀਂ ਪਤਾ ਲੈ ਪੰਜਾਬ ਦੇ ਲੋਕਾਂ ਨੂੰ, ਜਵਾਕਾਂ ਨੂੰ ਐਂ ਨਹੀਂ ਪਤਾ। ਤੇ ਉਦੋਂ ਤਾਂ ਮੈਂ ਜਮਾਂ ਹੀ ਪਰੇਸ਼ਾਨ ਹੋ ਹੋ ਜਾਂਦਾ ਜਦੋਂ ਮੈਂ ਨੈੱਟ 'ਤੇ ਵੀਡੀਓ ਦੇਖਦਾ। ਕੁਛ ਲੋਕ ਐਡੇ ਬੇਵਕੂਫ ਲੋਕ ਆ ਉਹ, ਮੈਂ ਕਹੂੰਗਾ ਉਹਨਾਂ ਨੂੰ, ਉਹ ਕਹਿਣਗੇ ਕਿ ਨਗਰ ਕੀਰਤਨ ਹੀ ਨਹੀਂ ਹੋਣਾ ਚਾਹੀਦਾ। ਅਗਰ ਨਗਰ ਕੀਰਤਨ ਹੁੰਦਾ ਤਾਂ ਗੁਰੂ ਸਾਹਿਬ ਅੱਗੇ ਵੀ ਮਹਾਰਾਜ ਆ ਤਾਂ ਤੇ ਵੀ ਉਹ ਜਦੋਂ ਵੀ ਘਰੋਂ ਘਰੀ ਜਾ ਕੇ ਲੋਕਾਂ ਨੂੰ ਦਰਸ਼ਨ ਕਿਉਂ ਦੇਣ ਅੱਗੇ, ਐਂ ਕਹਿੰਦੇ ਆ ਇਹ। ਇਹ ਬੇਵਕੂਫੋ ਵੀ ਜਦੋਂ ਆਪਾਂ ਜਿਹੜੇ ਪੰਜਾਬ ਦੇ ਲੋਕ ਆ ਜਾਂ ਜਿਹੜੇ ਵੀ ਲੋਕ ਆ, ਵੀ ਆਪਾਂ ਤਾਂ ਘਰੇਲੂ ਟੈਨਸ਼ਨਾਂ ਹੀ ਇੰਨੀਆਂ, ਰੋਟੀ ਕੱਪੜਾ ਮਕਾਨ, ਆਪਣੀ ਜ਼ਰੂਰੀ ਲੋੜਾਂ ਲਈ ਆਪਾਂ ਉਲਝੇ ਵੇ ਆ। ਆਪਣੇ ਕੋਲ ਮਸਾਂ ਵਿਚਾਰੇ ਆਪਾਂ ਸੰਗਰਾਂਦ ਮੱਸਿਆ 'ਤੇ ਗੁਰਦੁਆਰੇ ਜਾਂਦੇ ਹਾਂ, ਸਾਹਿਬ ਜਾਂਦੇ ਹਾਂ ਮੱਥਾ ਟੇਕਣ। ਵੀ ਜੇ ਆਪਾਂ ਨਗਰ ਕੀਰਤਨ ਨੂੰ ਦੇਖ ਕੇ ਆਪਾਂ ਨੂੰ ਆਪਣਾ ਵੀ ਧਰਮ ਯਾਦ ਆ ਜਾਂਦਾ, ਆਪਾਂ ਦਸ ਮਿੰਟ ਹੀ ਵਾਹਿਗੁਰੂ ਵਾਹਿਗੁਰੂ ਕਰ ਲਿਆ ਅਤੇ ਉਹ ਪਰਮਾਤਮਾ ਦੇ ਘਰੇ ਹਰਾ ਉਹ ਦਰਗਾਹ 'ਚ ਲੇਖੇ ਲੱਗੂਗਾ। ਵੀ ਉਹ ਜਦੋਂ ਮੰਨ ਹੈ ਨਾ ਵੀ ਨਗਰ ਕੀਰਤਨ ਚੰਗੇ ਆ, ਮੈਂ ਕਹਿੰਦਾ ਵੀ ਹੋਣੇ ਚਾਹੀਦੇ ਆ। ਅਤੇ ਇਹਨਾਂ ਨੂੰ ਇਸ ਗੱਲ ਹੀ ਨਹੀਂ ਸਮਝ ਆਉਂਦੀ ਵੀ ਇਹ ਤਾਂ ਐਂ ਕਹਿੰਦੇ ਆ ਵੀ ਗੁਰੂ ਗ੍ਰੰਥ ਸਾਹਿਬ ਨੂੰ ਨਾ ਪੜ੍ਹੇ ਨਾ ਕੋਈ, ਉਹਨੂੰ ਇੱਕ ਚਾਰ ਦੀਵਾਰੀ ਦੇ ਵਿੱਚ ਕੈਦ ਕਰ ਦਈਏ ਅਸੀਂ, ਲੋਕਾਂ ਨੂੰ ਐਂ ਲੱਗੇ ਵੀ ਨਾ ਭਾਈ ਇਹ ਇਹ ਤਾਂ ਨਾ ਵੀ ਜੇ ਅਸੀਂ ਇਹਨਾਂ ਨੂੰ ਐਂ ਕੀਤਾ ਤੇ ਇਹ ਤਾਂ ਵੀ ਪ੍ਰਚਾਰ ਹੋ ਗਿਆ ਕਿਸੇ ਹਿਸਾਬ ਨਾਲ ਸਿੱਖ ਧਰਮ ਦਾ, ਤਾਂ ਪਤਾ ਨਹੀਂ ਕਿੱਡਾ ਕੁ ਲੋਹੜਾ ਆਜੂ। ਵੀ ਇਹੋ ਜਿਹੀ ਤਾਂ ਇਹਨਾਂ ਦੀ ਮਾਨਸਿਕਤਾ। ਮੈਂ ਕਹਿੰਦਾ ਵੀ ਜਦੋਂ ਨਗਰ ਕੀਰਤਨ ਹੁੰਦਾ ਵੀ ਦੋ ਤਿੰਨ ਹਜ਼ਾਰ ਸਿੱਖ ਜਦੋਂ ਇਕੱਠੇ ਹੋ ਕੇ ਕਿਸੇ ਸ਼ਹਿਰ ਜਾਂ ਕਿਤੇ ਪਿੰਡ ਵਿੱਚ ਲੰਘਦੇ ਆ, ਤਾਂ ਜਿਹੜੇ ਜਿਹੜੇ ਸਿੱਖਾਂ ਨੂੰ ਦੋ ਪਰਸੈਂਟ ਕਹਿੰਦੇ ਆ, ਉਹ ਵੀ ਦੇਖਦੇ ਆ ਨਾ, ਉਹਨਾਂ ਦੇ ਬੱਚੇ ਵੀ ਦੇਖਦੇ ਆ ਵੀ ਭਾਈ ਵੀ ਸਿੱਖਾਂ ਸਿੱਖ ਤਾਂ ਇੰਨੇ ਇੰਨੇ ਤੁਰੇ ਜਾਂਦੇ ਆ, ਵੀ ਉਹ ਜਦੋਂ ਗੱਤਕਾ ਖੇਡਦੇ ਹੁੰਦੇ ਆ, ਘੋੜੀਆਂ ਲਈ ਫਿਰਦੇ ਆ ਨਗਰ ਕੀਰਤਨ ਦੇ ਨਾਲ ਜਦੋਂ ਸਿੱਖ, ਅਤੇ ਉਦੋਂ ਦੂਜੇ ਧਰਮਾਂ ਵਾਲੇ ਦੇਖਦੇ ਆ ਵੀ ਹਾਂ ਭਾਈ ਵੀ ਉਹਨਾਂ ਦੇ ਬੱਚੇ ਵੀ ਦੇਖਦੇ ਹੀ ਆਪਾਂ ਨੂੰ, ਉਹ ਵੀ ਕਿਤਾਬਾਂ 'ਚ ਪੜ੍ਹਨਗੇ ਹੀ, ਗੂਗਲ 'ਤੇ ਸਰਚ ਮਾਰਨਗੇ ਹੀ ਵੀ ਇਹ ਭਾਈ ਵੀ ਕੌਣ ਆ ਇਹ ਲੋਕ। ਹੈਂ, ਧਰਮ ਪ੍ਰਚਾਰ ਹੀ ਹੁੰਦਾ, ਮਾੜਾ ਕੀ ਹੈ ਇਹਦੇ ਵਿੱਚ? ਹੈਂ, ਅਕਲ ਨੂੰ ਹੱਥ ਮਾਰੋ। ਹੁਣ ਦੇਖੋ ਵੀ ਦੂਜੇ ਧਰਮਾਂ ਦੇ ਵਿੱਚ ਬੱਚਿਆਂ ਨੂੰ ਐਂ ਨਹੀਂ ਪਤਾ ਵੀ ਜਿਹੜੇ ਵੀ ਸਾਡੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਨੇ ਹਿੰਦੂਆਂ ਲਈ ਸੀਸ ਦਿੱਤਾ, ਹੈ ਨਾ। ਉਹ ਤਾਂ ਅਕਬਰ ਦੀ ਗ੍ਰੇਟ, ਔਰੰਗਜ਼ੇਬ ਦੀ ਗ੍ਰੇਟ ਪੜ੍ਹਦੇ ਆ ਕਿਤਾਬਾਂ 'ਚ, ਅਤੇ ਉਹਨਾਂ ਨੂੰ ਕੀ ਪਤਾ ਵੀ ਭਾਈ ਹਿੰਦੂ ਧਰਮ ਲਈ ਸਾਡੇ ਸਿੱਖਾਂ ਦੇ ਗੁਰੂਆਂ ਨੇ ਸੀਸ ਦਿੱਤਾ, ਵੀ ਇਹ ਕਿੱਡੀ ਵੱਡੀ ਗੱਲ ਆ। ਹੈਂ, ਵੀ ਜੇ ਹਿੰਦੂ ਧਰਮ ਵੀ ਜੀ ਅੱਜ ਚੜ੍ਹਦੀ ਕਲਾ ਤੇ ਸਿੱਖ ਧਰਮ ਦਾ ਕਿਤੇ ਨਾ ਕਿਤੇ ਯੋਗਦਾਨ ਹੈਗਾ ਉਹਦੇ 'ਚ, ਵੀ ਉਹ ਬੱਚੇ ਵੀ ਆਪਣੇ ਧਰਮ ਦਾ ਰਿਸਪੈਕਟ ਕਰਨ ਜੇ ਉਹਨਾਂ ਨੂੰ ਇਹ ਗੱਲਾਂ ਧਰਮ ਪ੍ਰਚਾਰ ਹੋਵੇ ਮਤਲਬ। ਪਰ ਆਪਣੇ ਕੀ ਆ, ਆਪਣੇ ਤਾਂ ਬਈ ਗੋਲਕਾਂ ਵੇਂਹਦੇ ਆ ਵੀ ਮ- ਮੱਸਿਆ 'ਤੇ ਕਿੰਨਾ ਚੜ੍ਹਾਵਾ ਚੜ੍ਹਿਆ, ਵੀ ਚਲੋ ਵੰਡਦੇ ਆ ਬਈ ਇਹਨੂੰ ਆਪਸ ਵਿੱਚ ਵੰਡ ਕੇ, ਅਤੇ ਕਾਗਜ਼ਾਂ ਦੇ ਵਿੱਚ ਖਰਚੇ ਪਾ ਦਿੰਦੇ ਆ ਵੀ ਫਲਾਣੇ ਥਾਂ 'ਤੇ ਖਰਚਾ ਕਰਤਾ, ਧੌਂਕੇ ਥਾਂ 'ਤੇ ਖਰਚਾ ਕਰਤਾ। ਹੈਂ, ਇਹ ਕੁਛ ਆਉਂਦਾ ਇਹਨਾਂ ਨੂੰ ਤਾਂ। ਅਤੇ ਮੇਰਾ ਵੀਡੀਓ ਬਣਾਉਣ ਦਾ ਮਕਸਦ ਵੀ ਇਹੀ ਆ ਵੀ ਵੱਧ ਤੋਂ ਵੱਧ ਪ੍ਰਚਾਰ ਹੋਵੇ। ਚਲੋ ਇੱਕ ਨਾ ਆਪਾਂ ਰਾਜਨੀਤਿਕ ਗੱਲ ਵੀ ਕਰ ਲੈਂਦੇ ਹਾਂ ਵਿੱਚ, ਜਦੋਂ ਵੀਡੀਓ ਬਣਾਉਣ ਲੱਗ ਗਏ। ਹੁਣ ਇੱਕ ਪੰਥਕ ਪਾਰਟੀ ਆ, ਉਹ ਉਹਨੇ ਸਾਰੇ ਹੀ ਉਮਰ ਢੰਡੋਰਾ ਪਿੱਟਿਆ ਵੀ ਮੈਂ ਪੰਥਕ ਪੰਥਕ ਪੰਥਕ, ਅਤੇ ਉਹਨੇ ਜਿੰਨਾ ਕੁ ਆਪਣੇ ਪੰਥ ਦਾ ਨਿਘਾਰ ਵੱਲ ਲੈ ਕੇ ਗਈ ਆ, ਉਹਨਾਂ ਦੀ ਪਤਨ ਦਾ ਕਾਰਨ ਵੀ ਇਹੀ ਆ। ਅਤੇ ਜੇ ਉਹ ਕਹਿੰਦੇ ਦੇਰ ਆਏ ਦਰੁਸਤ ਆਏ, ਕਹਿੰਦੇ ਜਗੋ ਜਾ ਜਦੋਂ ਜਾਗੇ ਉਦੋਂ ਸਵੇਰਾ। ਜੇ ਤੁਸੀਂ ਅੱਜ ਹੀ ਮਤਲਬ ਸੰਭਲ ਜਾਓ, ਆਪਦੇ ਧਰਮ ਦਾ ਪ੍ਰਚਾਰ ਅੱਜ ਤੋਂ ਹੀ ਕਰਨਾ ਸ਼ੁਰੂ ਕਰ ਦਿਓ, ਤੇ ਮੈਂ ਕਹਿੰਦਾ ਵੀ ਲੋਕ ਤੁਹਾਨੂੰ ਫਿਰ ਤੋਂ ਸਟੈਂਡ ਕਰ ਦੇਣ। ਇਹ ਜਿਹੜਾ ਵੀ ਗੁਰਦੇਵ ਭਾਈ ਗੁਰਦੇਵ ਸਿੰਘ ਕੌਂਕੋ ਦੀ ਜਿਹੜੀ ਤੁਸੀਂ ਬਰਸੀ ਮਨਾ ਰਹੇ ਹੋ, ਇਹ ਬਹੁਤ ਸ਼ਲਾਘਾਯੋਗ ਕਦਮ ਆ। ਵੀ ਜਿਹੜੇ ਨਹੀਂ ਤਾਂ ਨਾ ਹੁਣ ਆਪਣੇ ਜਿਹੜਾ ਯੂਥ ਆ, ਨੌਜਵਾਨ, ਉਹਨਾਂ ਨੂੰ ਤਾਂ ਇਹ ਲੱਗਦਾ ਸੀਗਾ ਵੀ ਕੋਈ ਭਾਈ ਵੇਲਾ ਸੀਗਾ, ਉਦੋਂ ਹੀ ਜਿਹੜੇ ਸਿੱਖ ਸੀ ਉਹ ਘੋੜਿਆਂ ਦੀਆਂ ਕਾਠੀਆਂ 'ਤੇ ਮੁੱਠੀ ਭਰ ਛੋਲੇ ਖਾ ਕੇ ਵੀ ਉਦੋਂ ਲੜਾਈਆਂ ਲੜੂਈਆਂ ਕਰਦੇ ਸੀਗੇ, ਅਤੇ ਵੀ ਉਦੋਂ ਵਾਲੇ ਬਹਾਦਰ ਸੀਗੇ ਸਿੱਖ, ਵੀ ਹੁਣ ਨਹੀਂ ਉਹ ਜਿਹੇ ਆ ਸਕਦੇ ਅਤੇ ਨਾ ਹੀ ਹੁਣ ਹੈਗੇ ਆ ਉਹੋ ਜਿਹੇ। ਪਰ ਜਦੋਂ ਉਹ ਦੇਖਣਗੇ ਵੀ ਭਾਈ ਗੁਰਦੇਵ ਸਿੰਘ ਕੌਂਕੋ ਵਰਗੇ ਸੀਗੇ, ਆਪਣੇ ਵਰਗੇ ਵਿੱਚ ਵੀ ਹੁਣ ਵੀ ਪੈਦਾ ਹੋ ਰਹੇ ਆ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਲਾ ਲਓ, ਹੈ ਨਾ, ਵੀ ਹੁਣ ਵੀ ਪੈਦਾ ਹੋ ਰਹੇ ਆ, ਅਤੇ ਵੀ ਉਹ ਦੇਖਣਗੇ ਵੀ ਅਸੀਂ ਵੀ ਉਹਨਾਂ ਦੇ ਵਾਰਸ ਹਾਂ ਤੇ ਅਸੀਂ ਵੀ ਉਹਨਾਂ ਵਰਗੇ ਹੀ ਹਾਂ। ਮਤਲਬ ਇੱਕ ਹਿਸਾਬ ਨਾਲ ਧਰਮ ਪ੍ਰਚਾਰ ਹੋ ਰਿਹਾ, ਵਧੀਆ ਗੱਲ ਆ ਇਹ ਵੀ ਜੇ ਆਪਣਾ ਯੂਥ ਆਪਣੇ ਧਰਮ ਨਾਲ ਜੁੜੇ। ਹੁਣ ਦੇਖੋ, ਦੂਜੇ ਧਰਮਾਂ ਵਾਲੇ ਆਪਣੇ ਯੂਥ ਨੂੰ ਆਪਦੇ ਨਾਲ ਜੋੜਨ ਲਈ ਕਿੰਨਾ ਕੁਛ ਕਰ ਰਹੇ ਆ, ਹੈਂ, ਯਾਤਰਾਵਾਂ ਹੋ ਰਹੀਆਂ, ਸਾਰਾ ਕੁਛ ਹੋ ਰਿਹਾ। ਆਪਾਂ ਮੁਸਲਮਾਨ ਧਰਮ ਦੀ ਗੱਲ ਕਰਦੇ ਹਾਂ, ਉਹ ਜਮਾਤਾਂ ਬਣਾ ਬਣਾ ਕੇ ਪੰਜਾਬ ਦੇ ਬੱਚਿਆਂ ਨੂੰ ਮਹਾਰਾਸ਼ਟਰ, ਮਹਾਰਾਸ਼ਟਰ ਦਿਆਂ ਨੂੰ ਅਹਿਮਦਾਬਾਦ, ਅਹਿਮਦਾਬਾਦ ਨੂੰ, ਮਤਲਬ ਦੇਸ਼ ਦੇ ਅਲੱਗ-ਅਲੱਗ ਥਾਵਾਂ 'ਤੇ ਮਦਰਸਿਆਂ ਦੇ ਵਿੱਚ ਚਾਲੀ ਚਾਲੀ ਦਿਨ ਦੀਆਂ ਮਤਲਬ ਉਹਨਾਂ ਦੀਆਂ ਕਲਾਸਾਂ ਲਵਾਉਂਦੇ ਆ ਵੀ ਧਰਮ ਦੇ ਨਾਲ ਜੋੜਨ ਲਈ, ਜਿੱਥੇ ਉਹਨਾਂ ਕੋਲੇ ਫੋਨ ਫਾਨ ਵੀ ਨਹੀਂ ਹੁੰਦਾ। ਮਤਲਬ ਕਿ ਸ- ਸਾਰੇ ਸੰਸਾਰ ਨਾਲੋਂ ਬੱਚੇ ਟੁੱਟ ਕੇ ਆਪਦੇ ਧਰਮ ਬਾਰੇ ਕਰਦੇ ਆ ਗੱਲਬਾਤ ਸਾਰੀ। ਤੇ ਆਪਣੇ ਧਰਮ 'ਚ ਕਿਉਂ ਨਹੀਂ ਹੋ ਰਿਹਾ? ਆਪਣੇ ਧਰਮ ਦੇ ਜਿਹੜੇ ਸਿੱਖ ਧਰਮ ਦੇ ਬੱਚਿਆਂ ਨੂੰ ਜੋੜਨ ਲਈ ਕੀ ਕਰ ਰਹੇ ਹੋ ਤੁਸੀਂ? ਸਾਰੀਆਂ ਸਿੱਖ ਸੰਸਥਾਵਾਂ ਨੂੰ ਸਵਾਲ ਆ ਮੇਰਾ ਇਹ। ਸਾਡੇ ਚੈਨਲ ਤੇ ਅਸੀਂ ਵੀਡੀਓ ਪਾਈ ਆ, ਸਾਡਾ ਇੱਕ ਹੋਰ ਚੈਨਲ ਆ ਵੀਰਪਾਲ ਕੌਰ ਸੇਖੋਂ, ਜੇ ਸਾ- ਅਸੀਂ ਉਸ ਤੇ ਵੀ ਵੀਡੀਓ ਪਾਉਂਦੇ ਹੁੰਦੇ ਆ, ਉਸ ਨੂੰ ਵੀ ਫੋਲੋ ਕਰ ਲਓ। ਵੀ ਸਾਡੇ ਪੇਜਾਂ ਤੇ ਅਸੀਂ ਸ- ਵੱਧ ਤੋਂ ਵੱਧ ਧਰਮ ਪ੍ਰਚਾਰ ਜਾਂ ਹੋਰ ਵੀ ਸ- ਰਾਜਨੀਤੀ ਬਾਰੇ ਜਾਂ ਲੋਕਾਂ ਨੂੰ ਜਿਹੜੀਆਂ ਲੋੜਵੰਦ ਚੀਜ਼ਾਂ ਹੁੰਦੀਆਂ ਹਨਾ, ਜਾਗਰੂਕਤਾ ਫੈਲਾਉਣ ਬਾਰੇ ਅਸੀਂ ਵੀਡੀਓ ਸਮੇਂ-ਸਮੇਂ ਤੇ ਪਾਉਂਦੇ ਰਹਿੰਦੇ ਹਾਂ। ਤੇ ਜਿਨ੍ਹਾਂ ਨੇ ਸਾਨੂੰ ਨਹੀਂ ਫੋਲੋ ਕੀਤਾ ਹੋਇਆ, ਫੋਲੋ ਕਰ ਲਓ। ਸਾਡਾ ਵੀਡੀਓ ਬਣਾਉਣ ਦਾ ਮਕਸਦ ਕਿਸੇ ਵੀ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣਾ ਨਹੀਂ ਹੈਗਾ। ਅਸੀਂ ਹੁਣ ਵੀ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਸਾਰਿਆਂ ਨੂੰ। ਮੈਂ ਸ- ਅ- ਇਹਨਾਂ ਨੂੰ ਵੀ, ਮਤਲਬ ਹਿੰਦੂ ਧਰਮ ਨੂੰ ਵੀ ਸ਼੍ਰੀ ਰਾਮਚੰਦਰ ਜੀ ਦੇ ਅ, ਮੰਦਿਰ ਦੀ ਬਹੁਤ ਬਹੁਤ ਸ਼ੁਭ ਕਾਮਨਾਵਾਂ ਦਿੰਦਾ। ਤੇ ਤੁਸੀਂ ਇੱਕ ਗੱਲ ਮੈਂ ਉਦਾਹਰਨ ਹੋਰ ਦਿੰਦਾ ਤੁਹਾਨੂੰ। ਤੁਸੀਂ ਦੇਖੋ ਵੀ ਟੂਣਾ ਕਰਦੇ ਆ ਲੋਕ, ਟੂਣਾ ਕਰਦੇ ਆ ਨਾ, ਸਾਰੇ ਉਹਨੂੰ ਮਾੜਾ ਕਹਿੰਦੇ ਆ ਵੀ ਭਾਈ ਇਹ ਟੂਣਾ ਕਰਦੇ ਆ, ਹਨਾ। ਲੋਕ ਕੈਮਰੇ ਫਰੋਲਦੇ ਫਿਰਦੇ ਹੁੰਦੇ ਆ, ਸੀਸੀਟੀਵੀ ਕੈਮਰੇ, ਵੀ ਕਿਹਨੇ ਟੂਣਾ ਕਰਤਾ ਸਾਡੇ ਬਾਰ 'ਚ ਹੈ। ਤੇ ਵੀ ਕੋਈ ਆਪਣੇ ਦੇਸ਼ 'ਚ ਇਹੋ ਜਿਹਾ ਕਾਨੂੰਨ ਹੈ ਨਹੀਂ ਵੀ ਜਿਹੜਾ ਕ- ਟੂਣੇ ਵਾਲਿਆਂ ਤੇ ਵੀ ਕਾਰਵਾਈ ਹੋ ਜਾਏ। ਵੀ ਇੰਨਾ ਧਰਮ ਨਿਰਪੱਖ ਰਾਜ ਆ ਆਪਣਾ ਦੇਸ਼ ਆ ਜਿਹੜਾ, ਐਡਾ ਧਰਮ ਧਰਮ ਨਿਰਪੱਖ ਗਣਰਾਜ ਆ। ਤੇ ਤੁਸੀਂ ਦੇਖੋ ਵੀ ਇਸ ਦੇਸ਼ ਦੇ ਵਿੱਚ ਵੀ ਜੇ ਤੁਸੀਂ ਧਰਮ ਪ੍ਰਚਾਰ ਨਹੀਂ ਕਰ ਪਾ ਰਹੇ, ਤੇ ਇਹਦਾ ਮਤਲਬ ਤੁਹਾਡੀ ਨੀਅਤ ਦੇ ਵਿੱਚ ਦੋਸ਼ ਆ। ਤੁਸੀਂ ਜਿਹੜਾ ਸਿੱਖਾਂ ਦਾ ਪੈਸਾ ਖਾ ਕੇ ਸਿੱਖ ਦੀ ਜਿਹੜੀ ਕ- ਸਿੱਖ ਕੌਮ ਨੂੰ ਜਿਹੜਾ ਤੁਸੀਂ ਨਿਘਾਰ ਵੱਲ ਲੈ ਕੇ ਗਏ ਹੋ ਨਾ, ਪਰਮਾਤਮਾ ਦੇ ਘਰੇ ਤੁਹਾਨੂੰ ਲੇਖਾ ਦੇਣਾ ਪੈਣਾ ਇਹਦਾ। ਹਜੇ ਵੀ ਤੁਸੀਂ ਸੰਭਲ ਜੋ ਤੇ ਨੌਜਵਾਨਾਂ ਨੂੰ ਆਪਣੇ ਧਰਮ ਨਾਲ ਜੋੜਨ ਲਈ ਸਮੇਂ-ਸਮੇਂ ਤੇ ਗਤੀਵਿਧੀਆਂ ਆਰੰਭ ਕਰੋ ਤੇ ਪ੍ਰਮਾਤਮਾ ਵੀ ਤੁਹਾਡਾ ਸਾਥ ਦੇਊਗਾ। ਇੰਨੀਆਂ ਗੱਲਾਂ ਕਰਦਾ ਹੋਇਆ ਮੈਂ ਆਪਣੀ ਵੀਡੀਓ ਨੂੰ ਅੱਜ ਇੱਥੇ ਹੀ ਵਿਰਾਮ ਦਿੰਦਾ। ਮੈਂ ਹਰਵਿੰਦਰ ਸਿੰਘ ਸੇਖੋਂ, ਜੈਤੋ, ਅ, ਜ਼ਿਲ੍ਹਾ ਫਰੀਦਕੋਟ, ਪੰਜਾਬ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੇ ਮੇਰੀ ਗੱਲ ਦਾ ਜਵਾਬ ਜ਼ਰੂਰ ਦੇ ਕੇ ਜਾਇਓ। ਠੀਕ ਹੈ ਜੀ, ਧੰਨਵਾਦ ਜੀ।